ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਵੀ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਊਗੀ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਕਰਦੇ ਹਾਂ ਗੱਲਬਾਤ, ਧੰਨਵਾਦ ਸਾਰਿਆਂ ਦਾ, ਐਂਡ ਤੱਕ ਬਣੇ ਰਹੋ। ਪੁੱਛਦੇ ਹਾਂ ਕਿਵੇਂ ਦੇ ਰਹੂਗਾ ਅੱਜ ਮੰਡੀ ਦਾ ਭਾਅ ਪੱਤਾ। ਬਾਈ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਜੀ?
ਹਾਂ ਠੀਕ ਹੈ ਜੀ।
ਚਲੋ ਠੀਕ ਹੈ। ਕਿੰਨੇ ਪਸ਼ੂ ਲਿਆਏ?
ਚਾਰ ਲਿਆਏ ਤੇ ਵੀਰੇ।
ਵੇਖੀਆਂ?
ਹਾਂ, ਇੱਕ ਰਹਿ ਗਈ ਵੀਰੇ।
ਠੀਕ ਆ, ਇੱਕੋ ਰਹਿ ਗਈ ਹਨਾ।
ਹਾਂ।
ਨਾਮ ਕੀ ਏ?
ਮਨਵਿੰਦਰ ਸਿੰਘ ਵੀਰੇ।
ਇਹ ਕਿਹੜੇ ਪਿੰਡ ਤੋਂ?
ਪਿੰਡ ਸ਼ਾਹਪੁਰ ਆ ਵੀਰੇ।
ਤੇ ਨਾ ਇਹ ਦੂਜਾ ਫੋਨ ਨੰਬਰ ਕੀ ਆ?
ਮੇਰਾ 9592969945 ਵੀਰੇ।
ਠੀਕ ਹੈ ਜੀ। ਘਰੇ ਪਸ਼ੂ ਖੜੇ ਰਹਿੰਦੇ ਆ?
ਹਾਂ, ਖੜੇ ਰਹਿੰਦੇ ਨੇ ਵੀਰੇ, ਪੰਜ ਸੱਤ ਖੜੇ ਰਹਿੰਦੇ।
ਠੀਕ ਆ। ਇਹ ਵੱਛੀ ਕੋਕਾ ਪੀਸ ਹੈ?
ਹਾਂਜੀ ਹਾਂ।
ਖੀਰੀ ਮੂੰਹ ਤੋਂ?
ਖੀਰੀ ਵੀਰੇ।
ਵਿਖਾਈਏ ਮਾੜਾ ਜਿਹਾ ਮੂੰਹ ਮਾ।
ਖੀਰੀ ਜਾਂ ਦੁੱਗੀ ਹੋਊਗੀ ਵੀਰੇ।
ਹਾਂ, ਚਾਹੇ ਦੁੱਗੀ ਹੋਊਗੀ ਜਾਂ ਖੀਰੀ ਹੋਊਗੀ, ਬਾਈ ਕਹਿੰਦਾ ਬਾਕੀ ਵਿਖਾ ਦਿੰਨੇ ਆ।
ਖੀਰੀ ਤੇ ਜਾਂ ਹਾਂ ਹਾਂ, ਦੁੱਗੀ ਵੀਰੇ।
ਹਾਂ, ਦੋਂਦੀ ਹੋਣ ਦੀ ਸੱਜਣੋ, ਦੋਂਦੀ ਆ।
ਦੁੱਗੀ ਆ, ਦੁੱਗੀ ਦੁੱਗੀ।
ਤੇ ਵੱਛੀ ਬੜੀ ਖੂਬਸੂਰਤ ਆ।
ਹੋਰ ਦਾ
ਮਾੜਾ ਤੋਰਾ ਤੁਹਾਨੂੰ ਕਰਵਾਉਂਦੇ ਚੈੱਕ। ਬਿਊਟੀ ਬੜੀ ਆ ਵੱਛੀ ਦੀ, ਸ਼ਾਨਦਾਰ ਆ। ਵਾਹ ਜੀ ਵਾਹ, ਕੀ ਬਾਤਾਂ ਸੱਜਣੋ। ਕਿੰਨਾ ਕੁ ਸਮਾਂ ਲੈ ਜੂਗੀ?
ਲੈ ਜੂ ਵੀਰੇ 5-7 ਦਿਨ ਆ ਜੀ।
5-7 ਦਿਨ ਬਾਕੀ ਅਜੇ ਲੈ ਜਾਊਗੀ। ਵਾਹ ਜੀ ਵਾਹ, ਕਮਾਲਾਂ ਕਰ ਜੂਗੀ ਪੂਰੀਆਂ ਹਨਾ।
ਹਾਂ ਵੀਰੇ, ਪੂਰਾ ਐਨ ਹੁਣ ਵੀ ਬਥੇਰਾ ਵੀਰੇ ਦੁੱਧ, 30 ਪਲੱਸ ਦੇ ਦੂਗੀ ਪਹਿਲੇ ਸੂਏ, 30 ਪਲੱਸ।
ਹਾਂ ਹਾਂ, ਕਿੰਨਾ? 30 ਪਲੱਸ ਦੁੱਧ ਦੇ ਦੂਗੀ, ਜਿੱਡਾ ਥਾਂ ਲੇਵਾ ਲੱਗਾ ਹੈ।
ਹਾਂ ਦੇ ਦੂਗੀ।
ਵਾਹ ਜੀ ਵਾਹ, ਤੋਰ ਦੇ ਐਨ ਮਰਜ਼ੀ ਕਰਦੇ। ਲਓ ਜੀ, ਲੈ ਆ, ਕੋਈ ਨਹੀਂ ਬੰਦ। ਬਹੁਤ ਸ਼ਾਨਦਾਰ ਆ, ਆਰਡਰ ਕੁਆਲਿਟੀ ਬੜੀ ਖਰਾਬ ਆ। ਵਾਹ ਜੀ ਵਾਹ। ਵੀਰੇ ਜੇ ਕੀਮਤ ਦੀ ਹਿਸਾਬ ਲਾਈਏ ਕਿੰਨੀ ਕੁ ਕਰ ਦਈਏ?
ਕੀਮਤ ਵੀਰੇ 1.30 ਦੀ ਦੇ ਦਾਂਗੇ।
1.30 ਦੀ, ਉਹ ਚੋਂ ਪਿਆਰ ਮੁਹੱਬਤ ਹੋ ਜਾਊਗਾ।
ਹਾਂ, ਉਹ ਚੋਂ ਹੋ ਜਾਊਗਾ। ਹਾਂ ਵੀਰੇ, ਮੌਕੇ ਤੇ ਮਾਨਤਾਨ ਨਹੀਂ ਵੀਰੇ, 5-4 ਹਜ਼ਾਰ ਦਾ ਹੋ ਜਾਊਗਾ।
ਕਿੰਨਾ ਕੁ? 10,000 ਦਾ ਹੋ ਜੂ? ਅੱਛਾ, 5-4 ਹਜ਼ਾਰ ਦਾ, ਬਸ 1.25 ਲੱਖ ਦੀ ਮਿਲ ਜੂਗੀ ਸੱਜਣੋ, 1.25 ਲੱਖ ਦੀ ਹੈ ਬਾਈ ਕਹਿੰਦਾ ਮਿਲ ਜੂਗੀ।
ਹਾਂ।
ਠੀਕ ਹੈ ਜੀ, ਖਰੀਦਦਾਰੀ ਕਰਿਓ ਜਿਹਦੇ ਮਨ ਨੂੰ ਲੱਗੇ। ਕਨੈਕਟ ਨੰਬਰ ਵੀਰ ਦਾ ਦਿੱਤਾ ਹੋਊਗਾ। ਸਤਿ ਸ਼੍ਰੀ ਅਕਾਲ ਜੀ।